ਥਾਂ ਤਾਂ ਧੋਤਾ, ਸਵਾਰ ਕੇ ਸਟੈਂਡਿੰਗ ਵੀ ਖਿੱਚਤਾ ਵੀ ਕੋਈ ਪੈਰ ਨਾ ਤਿਲਕ ਜੇ ਕਿਸੇ ਦਾ। ਸਾਈਡ ਤੇ ਧਰਤਾ ਨਹੀਂ।
ਥਾਂ ਧੋਤਾ ਸਾਰਾ? ਮੇਰੀ ਸੁਣ ਲੈ ਗੱਲ ਕੁੜੀਏ।
ਹਾਂਜੀ।
ਥਾਂ ਸੁਕਾ ਕੇ ਜਾਣਾ, ਵਾਈਪਰ ਮਾਰਨਾ ਤੇ ਕੰਬਲ ਕਦੋਂ ਧੋਏਂਗੀ?
ਮੈਂ ਆਹ ਦੇਖੋ, ਸਾਰਾ ਧੋਤਾ ਇਹ ਤਾਂ ਮੈਂ।
ਧੋਤਾ ਭਾਈ, ਸੁਕਾ ਦੇ, ਮੈਂ ਡਿੱਗ ਪਊ, ਮੈਂ ਗਿੱਲੇ ਤੇ ਡਿੱਗ ਪੈਂਦੀ ਹਾਂ, ਮੈਨੂੰ ਨਹੀਂ ਦੀਂਹਦਾ, ਨਿਗਾਹ ਕਮਜ਼ੋਰ ਹੈ ਮੇਰੀ।
ਮੈਂ ਸੁਕਾਤਾ ਸੀ, ਮੈਂ ਪੋਚਾ ਲਾਤਾ ਸੀਗਾ ਬਾਅਦ ਚ ਸੁਕਾ ਕੇ ਸਟੈਂਡਿੰਗ ਮਾਰ ਕੇ ਤੇ ਸਾਰਾ ਸੁੱਕਿਆ ਹੋਇਆ।
ਤੂੰ ਸਫਾਈ ਨਹੀਂ ਕਰਦੀ, ਐਂ ਭੱਜ ਜਾਂਦੀ ਕਾਹਲੀ ਕਾਹਲੀ ਚ। ਕੰਬਲ ਕੌਣ ਧੋਊਗਾ?
ਕੰਬਲ ਅੱਜ ਹੀ ਧੋਣੇ ਆ?
ਤੇ ਹੋਰ, ਤੈਨੂੰ ਆ ਵੀ ਆਂਟੀ ਧੋ ਲਊ, ਮੈਥੋਂ ਨਹੀਂ ਧੋਤੇ ਜਾਂਦੇ? ਕੰਬਲ ਧੋ ਪਹਿਲਾਂ ਵੱਡੇ।
ਨਹੀਂ ਨਹੀਂ ਆਂਟੀ, ਇਹ ਨਹੀਂ ਹੈਗਾ ਮੈਨੂੰ ਵੀ ਤੁਸੀਂ ਧੋ ਲਓਗੇ, ਮੈਨੂੰ ਤਾਂ ਬਸ ਐਂ ਹੀ ਆ ਵੀ।
ਨਾ ਭਾਈ, ਤੂੰ ਤਾਂ ਰੋਜ਼ ਬਹਾਨਾ ਲਾਉਂਦੀ, ਰੋਜ਼ ਬਹਾਨਾ ਲਾ ਦਿੰਦੀ।
ਬਹਾਨਾ, ਮੈਂ ਕੱਲ ਧੋ ਦੂੰਗੀ ਪੱਕਾ।
ਤੇਰੀ ਕੱਲ ਨਹੀਂ ਆਉਂਦੀ, ਤੇਰੀ ਨਹੀਂ ਕੱਲ ਆਉਂਦੀ।
ਆਂਟੀ, ਪਤਾ ਕੀ ਹੈ, ਮੇਰੀ ਮੰਮੀ ਨਾ ਬਿਮਾਰ ਹੈ, ਮੈਂ ਦਵਾਈ ਲਿਆ ਕੇ ਦੇਣੀ ਹੈ ਮੇਰੀ ਮੰਮੀ ਨੂੰ।
ਜਾ ਵਗ ਜਾ, ਮੈਂ ਤਾਂ ਆਪੇ ਕਰ ਲੂੰ। ਤੇਰਾ ਤਾਂ ਰੋਜ਼ ਦਾ ਕੰਮ ਆ ਭਾਈ, ਰੋਜ਼ ਦਾ ਕੰਮ ਇਹੀ ਆ।
ਨਹੀਂ।
ਬਹਾਨੇ ਲਾਈ ਜਾਂਦੀ ਆ ਰੋਜ਼।
ਨਹੀਂ, ਆਪੇ ਤਾਂ ਕਿਉਂ ਕਰੋਗੇ? ਚੱਲ ਕੋਈ ਨਾ, ਮੈਂ ਕਰ ਦਨੀ ਆ। ਕੰਬਲ ਅੰਦਰ ਪਏ ਨੇ?
ਹਾਂ, ਅੰਦਰ ਪਏ।
ਧੋ ਦਨੀ ਆ, ਕੋਈ ਨਾ ਮੈਂ।
ਠੀਕ ਹੈ। ਹੋਰ ਪੁੱਤ, ਕੰਮ ਕਰਿਆ ਕਰ ਵਧੀਆ ਵਧੀਆ।
ਆ ਗਈ ਮੈਂ, ਚਲੋ। ਅੱਜ ਫੇਰ ਲੇਟ ਹੋ ਜਾਊਂਗੀ, ਜਦੋਂ ਨੂੰ ਮੈਂ ਘਰੇ ਜਾਊਂਗੀ ਉਦੋਂ ਡਾਕਟਰ ਨਾ ਬੰਦ ਕਰ ਜੇ ਦੁਕਾਨ। ਕੀ ਕਰਾਂ, ਮੇਰੀ ਮੰਮੀ ਵਿਚਾਰੀ ਫੇਰ ਅੱਜ ਰਹਿ ਜਾਊਗੀ ਦਵਾਈ ਤੋਂ।
ਨੰਬਰ ਹੀ ਨਹੀਂ ਨਿਕਲਦਾ।
ਆ ਗਏ ਤੁਸੀਂ?
ਆਹੋ, ਆ ਗਿਆ।
ਲੈ ਕੇ ਆਵਾਂ ਚਾਹ?
ਚਾਹ ਲਿਆ ਯਾਰ, ਆ ਜਾ ਅੰਦਰ ਹੀ। ਕੱਪੜੇ ਧੋ ਲਏ?
ਹਾਂ, ਕੱਪੜੇ ਧੋ ਲਏ ਮੈਂ ਸਾਰੇ। ਅੰਦਰ ਹੀ ਬੈਠ ਜਾਓ ਤੁਸੀਂ ਜਾ ਕੇ ਕੱਪੜਿਆਂ ਵਾਲੇ।
ਕੋਈ ਨਹੀਂ, ਤੂੰ ਬੇਬੇ ਕੋਲ ਲਿਆ ਚਾਹ, ਬੇਬੇ ਕੋਲੇ ਬੈਠ ਕੇ ਪੀਣਾ, ਥੋੜੀ ਜਿਹੀ ਗੱਲਬਾਤ ਕਰਨੀ ਸੀ।
ਕੀ ਗੱਲਬਾਤ ਕਰਨੀ ਆ?
ਕੋਈ ਨਹੀਂ, ਦੱਸਦਾ ਤੈਨੂੰ।
ਇਹ ਨਾ ਕਦੇ ਵੀ ਆਊਗਾ ਐਨ ਵੀ ਜਾ ਕੇ ਆਪਦੇ ਅੰਦਰ ਸਿੱਧਾ ਬਹਿ ਜਾ, ਪਰ ਜਾ ਕੇ ਮਾਂ ਕੋਲ ਬੈਠੂ, ਪਤਾ ਨਹੀਂ ਮਾਂ ਕੋਲ ਇਹਨੇ ਕੀ ਗੁਰਮਤੇ ਸਾਰਾ ਦਿਨ ਕਰਨੇ ਆ। ਵੀ ਉਹੀ ਗੱਲ, ਤੂੰ ਮੇਰੇ ਨਾਲ ਕਰ ਲਾ ਚਾਰ ਹੈ, ਸਾਰਾ ਦਿਨ ਮੈਂ ਉਡੀਕਦੀ ਰਹਿੰਦੀ ਆ। ਕਮਾਲ ਆ, ਪਤਾ ਨਹੀਂ ਕੀ ਆ, ਮਾਂ ਮਗਰ ਇੰਨੇ ਕਾਹਤੋਂ ਲੱਗੇ ਆ। ਉਹ ਮੰਮੀ ਜੀ ਵੀ ਪਤਾ ਨਹੀਂ ਸਾਰਾ ਦਿਨ ਕੋਲ ਬਿਠਾਈ ਰੱਖਦੀ ਗੋਡੇ ਨਾਲ ਲਵਾ ਕੇ। ਉਹਦਾ ਚਾਹ ਹੀ ਫੜਾਇਆ ਹੁਣ।
ਆ ਗਿਆ ਪੁੱਤ?
ਆ ਗਿਆ ਮਾਂ।
ਚੱਲ।
ਹੋਰ ਮਾਂ, ਠੀਕ ਆ?
ਵਧੀਆ ਪੁੱਤ, ਮੈਂ ਤਾਂ ਠੀਕ ਐ।
ਨਿਬੇੜ ਲਿਆ ਕੰਮ ਕਾਰ?
ਪਹਿਲਾਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਨਾਲੇ ਪਾਣੀ ਲਿਆ ਦੇ, ਨਾਲੇ ਵਧੀਆ ਜਿਹੀ ਚਾਹ ਬਣਾ ਦੇ ਮੁੰਡੇ ਵਾਸਤੇ।
ਠੀਕ ਹੈ ਮੰਮੀ।
ਹਾਂ, ਉਹੀ ਗੱਲ, ਸਿਰ ਦੁਖਣ ਲੱਗ ਗਿਆ ਹੋਊ ਪੁੱਤ। ਹੋਰ ਉੱਥੇ ਕੰਮ ਕਰਨਾ ਕਿਹੜਾ।
ਗਰਮੀ ਵੀ ਬਾਹਲੀ ਆ ਮਾਂ। ਨਾਲੇ ਮੈਂ ਤੈਨੂੰ ਐਂ ਕਹਿੰਦਾ ਸੀ ਮਾਂ।
ਹਾਂ।
ਅੱਜ ਹਿਸਾਬ ਕਿਤਾਬ ਜਿਹਾ ਕਰਿਆ ਸੀਗਾ ਦੁਕਾਨ ਤੇ।
ਅੱਛਾ।
ਹਾਂ, ਹਿਸਾਬ ਕਿਤਾਬ ਕਰਿਆ ਸੀ, 40, 43 ਕੁ ਹਜ਼ਾਰ ਰੁਪਇਆ ਬਚਿਆ ਐਤਕੀਂ। ਸਾਰਾ ਹਿਸਾਬ ਕਿਤਾਬ ਕਰਕੇ ਦੇਣਾ।
ਸਾਰਾ ਖਰਚਾ ਕੱਢ ਕੇ?
ਸਾਰਾ, ਜਿਹੜੇ ਮੁੰਡੇ ਰੱਖੇ ਹੋਏ ਆ ਦੁਕਾਨ ਤੇ, ਉਹਨਾਂ ਦੀਆਂ ਤਨਖਾਹਾਂ ਪਾ ਕੇ 43 ਕੁ ਹਜ਼ਾਰ ਰੁਪਏ ਦੀ ਬਚਤ ਹੋਈ ਹੈ।
ਹਾਂ। ਚੱਲ ਠੀਕ ਆ ਪੁੱਤ, ਬਹੁਤ ਆ, ਚੱਲ।
ਹਾਂ।
ਬਚਤ ਤਾਂ ਹੋਈ, ਪੱਲੋਂ ਤਾਂ ਨਹੀਂ ਪਏ ਹੈਗੇ। ਨਾਲ ਮੈਂ ਕਹਿੰਦੀ ਪੁੱਤ, ਹੁਣ ਨਾ ਇਹ ਪੈਸੇ ਆਪਾਂ ਸਾਂਭ ਲੈ ਸਾਰੇ, ਖਰਚ ਨਾ ਕਰਿਓ। ਆ ਮੂਹਰੇ ਹੁਣ ਆਪਾਂ ਜੱਸ ਦਾ ਵਿਆਹ ਕਰਾਂਗੇ ਤੇ ਉਦੋਂ ਆਪਣੇ ਕੰਮ ਆਉਣਗੇ।
ਹਾਂ।
ਜੱਸ ਦਾ ਵਿਆਹ ਕਰਨਾ?
ਲਾਹੌਰ ਪੁੱਤ, ਹੁਣ ਕਰਨਾ ਨਹੀਂ ਵਿਆਹ?
ਮੰਨ ਗਿਆ ਵਿਆਹ ਨੂੰ ਉਹ?
ਮੰਨੀ ਆ, ਲੈ ਜਦੋਂ ਮੈਂ ਕਹਿ ਤਾਂ ਕਿਵੇਂ ਨਾ ਕਰ ਦੂਗਾ ਉਹ, ਹੈ?
ਚੱਲ ਵਧੀਆ, ਜੱਸ ਦਾ ਵਿਆਹ ਤਾਂ ਆਪਾਂ ਪੂਰੇ ਧੂਮ ਧਾਮ ਨਾਲ ਕਰਾਂਗੇ, ਦੇਖੀ ਜਾਈ ਮਾਂ ਤੂੰ।
ਮੰਮੀ, ਤੁਸੀਂ ਮੈਨੂੰ ਦੱਸਿਆ ਹੀ ਨਹੀਂ ਵੀ ਆਪਾਂ ਰਿਸ਼ਤਾ ਲੱਭ ਲਿਆ, ਜੱਸ ਵਾਸਤੇ ਵਿਆਹ ਕਰਨਾ।
ਰਿਸ਼ਤਾ?
ਹਜੇ ਕਿੱਥੇ ਰਿਸ਼ਤਾ ਲੱਭ ਲਿਆ, ਹਜੇ ਤਾਂ ਗੱਲ ਹੀ ਕੀਤੀ ਹੈ ਵੀ ਜੱਸ ਦਾ ਵਿਆਹ ਕਰਨਾ, ਪੈਸੇ ਇਕੱਠੇ ਕਰ ਲੋ।
ਓਹੋ ਪੁੱਤ, ਰਿਸ਼ਤਾ ਤਾਂ ਮੇਰੀ ਗੱਲ ਸੁਣ, ਮੈਂ ਤੇਰੀ ਮਾਸੀ ਨੂੰ ਫੋਨ ਕਰਿਆ ਹੋਇਆ ਸੀਗਾ।
ਅੱਛਾ।
ਤੇ ਉਹਦਾ ਫੋਨ ਆਇਆ ਵੀ ਸੀ ਮੈਨੂੰ, ਤੇ ਉਹ ਕਹਿੰਦੀ ਰਿਸ਼ਤਾ ਤਾਂ ਹੈਗਾ ਵਧੀਆ, ਦੱਸ ਪਈ ਆ, ਵਧੀਆ ਕੁੜੀ ਦੱਸਦੇ ਨੇ ਪੁੱਤ ਉਹ।
ਚੱਲ ਮਾਂ, ਇਹ ਤਾਂ ਵਧੀਆ ਕੀਤਾ ਜੇ ਮਾਸੀ ਰਿਸ਼ਤਾ ਦੇਖ ਲੂਗੀ, ਪਰ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਇੱਕ ਵਾਰੀ ਜੱਸ ਨੂੰ ਪੁੱਛ ਲੈ, ਉਹ ਬਾਹਰ ਅੰਦਰ ਜਾਂਦਾ, ਕਿਤੇ ਬਾਹਰ ਪਸੰਦ ਕਰੀ ਬੈਠਾ ਹੋਵੇ ਕੋਈ।
ਤੇਰੀ ਮਾਸੀ ਨਾਲ ਮੇਰੀ ਗੱਲ ਹੋਈ ਹੋਈ ਹੈਗੀ, ਉਹਨੂੰ ਮੈਂ ਕਿਹਾਗਾ ਵੀ ਕੋਈ ਵਧੀਆ ਰਿਸ਼ਤਾ ਦੇਖ ਦੇ ਸਾਨੂੰ, ਤੇ ਉਹੀ ਗੱਲ ਕੁੜੀ ਆਪਣੇ ਫਿੱਟ ਆਈ ਪੁੱਤ, ਕੁੜੀ ਕੰਮਕਾਰ ਵਾਲੀ ਚਾਹੀਦੀ ਹੈਗੀ ਆਪਾਂ ਨੂੰ ਤਾਂ ਹੈ। ਤੇ ਉਹਨੂੰ ਕਹਿ ਤਾ ਭਾਈ ਸਾਨੂੰ ਕੱਲੀ ਪੜ੍ਹੀ ਲਿਖੀ ਨਹੀਂ ਚਾਹੀਦੀ, ਸਾਨੂੰ ਕੰਮ ਵਾਲੀ ਵੀ ਚਾਹੀਦੀ ਆ। ਤੇ ਜਦੋਂ ਉਹਨੇ ਦੱਸ ਪਾਤੀ ਪੁੱਤ, ਆਪਾਂ ਦੇਖ ਆਵਾਂਗੇ ਜਾ ਕੇ। ਨਾ ਨਾ ਪੁੱਤ, ਇਹੋ ਜੀ ਗੱਲ ਕੋਈ ਨਹੀਂ ਹੈਗੀ। ਨਾਲੇ ਮੈਂ ਤਾਂ ਉਹਨੂੰ ਰੋਜ਼ ਕਹਿੰਦੀ ਰਹਿੰਦੀ ਹੈਗੀ, ਭਾਈ ਪੁੱਤ ਇਹੋ ਜੀ ਕੋਈ ਐਸੀ ਵੈਸੀ ਗੱਲ ਨਾ ਕਰਦੀ ਕੋਈ, ਤੇ ਕੋਈ ਨਸ਼ੇ ਪੱਤੇ ਵਾਲੀ, ਕੋਈ ਕੁੜੀ ਚਿੜੀ ਵਾਲੀ ਗੱਲ, ਤੈਨੂੰ ਪਤਾ ਵੀ ਨੂੰਹ ਤਾਂ ਮੇਰੇ ਪਸੰਦ ਦੀ ਆਊਗੀ ਘਰੇ। ਤੇ ਬਾਕੀ ਉਹਨੂੰ ਪਤਾ ਆਪਦੀ ਮਾਂ ਦਾ ਫਿਰ, ਤੇ ਚੱਲੂਗੀ ਤਾਂ ਮੇਰੀ ਹੋਈ।
ਯਾਰ, ਨਸ਼ੇ ਪੱਤੇ ਤਾਂ ਕੋਲੇ ਨਹੀਂ ਜਾਂਦਾ ਮਾਂ।
ਹਾਂ, ਹਾਂ।
ਇਹ ਤਾਂ ਗੱਲ ਹੈਗੀ ਆ।
ਕੁੜੇ ਤੂੰ ਉਰੀ ਖੜੀ ਆ ਹਜੇ, ਚਾਹ ਬਣਾ ਲੈਂਦੀ ਘੁੱਟ।
ਹਾਂ ਮੰਮੀ, ਮੈਂ ਲਿਆਉਣੀ ਆ।
ਜਾ ਬਣਾ ਲਿਆ। ਮੈਂ ਤਾਂ ਐਂ ਕਹਿੰਦਾ ਸੀਗਾ ਮਾਂ।
ਹਾਂ ਪੁੱਤ।
ਹੈ ਐਤਕੀ 43,000 ਬਚਿਆ ਤੇ ਗਾਂਹ 60-70 ਤੱਕ ਹੱਥ ਪੈ ਜੇ ਨਾ, ਵਧੀਆ ਕੰਮ ਚੱਲ ਪਏ। ਉਹ ਆਇਆ ਵੀ ਗਾਹਕ ਦਾ ਤਾਂ ਬਣ ਗਈ, ਜਿਹੇ ਜਿਹਾ ਨਵਾਂ ਕੰਮ ਸੀਗਾ ਹੈ, ਲੋਕ ਜਾਣ ਪਛਾਣ ਵੀ ਹੋ ਗਈ ਵਿੱਚ।
ਅੱਛਾ। ਚੱਲ ਇਹ ਤਾਂ ਗੱਲ ਹੈਗੀ ਆ ਪੁੱਤ, ਨਾਲੇ ਹੌਲੀ ਹੌਲੀ ਪੈਰ ਜੰਮਦਾ ਹੁੰਦਾ ਹੈਗਾ।
ਇਹ ਤਾਂ ਗੱਲ।
ਹਾਂ, ਇਹ ਨਹੀਂ ਹੈਗਾ ਵੀ ਆਪਾਂ ਨੇ ਹੁਣ ਉਹੀ ਗੱਲ ਦੁਕਾਨ ਸ਼ੁਰੂ ਕੀਤੀ ਤੇ ਉਹੀ ਗਾਹਕ, ਜਦੋਂ ਹੁਣ ਪੁੱਤ ਕੇਰਾਂ ਗਾਹਕ ਲੱਗ ਗਿਆ ਤੇ ਪੱਕਾ ਲੱਗ ਜਾਂਦਾ ਗਾਹਕ, ਬਸ ਮਾੜਾ ਮੋਟਾ ਨਾ ਰਹਿਤ ਵੀ ਕਰ ਦਿਆ ਕਰ ਦੂਜੀਆਂ ਦੁਕਾਨਾਂ ਨਾਲੋਂ।
ਐਂ ਤਾਂ ਫਰਕ ਹੈਗਾ ਮਾਂ, ਬਾਕੀ ਆਇਆ ਨਾ 10-12 ਹਜ਼ਾਰ ਦਾ ਤਾਂ ਪਹਿਲੇ ਮਹੀਨੇ ਹੀ ਉਧਾਰ ਪੈ ਗਿਆ।
ਚੱਲ ਕੋਈ ਨਾ ਪੁੱਤ, ਉਧਾਰ ਬਗੈਰ ਤਾਂ ਦੇਖ ਕੋਈ ਦੁਕਾਨਦਾਰੀ ਚੱਲਦੀ ਨਹੀਂ ਹੈਗੀ।
ਚੱਲਦੀ ਨਹੀਂ।
ਉਧਾਰ ਤਾਂ ਉਹੀ ਗੱਲ ਵਾਲਾ ਨਗਦ ਬਾਅਦ ਚ ਲੈਂਦਾ ਤੇ ਉਧਾਰ ਪਹਿਲਾਂ ਮੰਗਦਾ।
ਉਧਾਰ ਪਹਿਲਾਂ ਮੰਗਦਾ।
ਹਾਂ।
ਬਾਕੀ ਦੇਖਦੇ ਆਂ। ਬਾਕੀ ਤੈਨੂੰ ਇੱਕ ਗੱਲ ਹੋਰ ਦੱਸਦਾ ਸੀਗਾ।
ਹਾਂ।
ਜਿਹੜੇ ਆਸ-ਪਾਸ ਦੀਆਂ ਦੁਕਾਨਾਂ ਵਾਲੇ ਨੇ, ਉਹ ਤਾਂ ਸਾੜਾ ਕਰਨ ਲੱਗ ਗਏ, ਕਿਉਂਕਿ ਅੱਧੇ ਗਾਹਕ ਉਹਨਾਂ ਦੇ ਆਪਣੇ ਨਹੀਂ ਪਾਸੇ ਆ ਗਏ।
ਉਹ ਪੁੱਤ ਸਾੜਾ ਤਾਂ ਉਹੀ ਗੱਲ ਕਹਿੰਦੇ ਨਹੀਂ ਹੁੰਦੇ, ਸ਼ਰੀਕ ਤੇ ਸ਼ਰੀਕ ਕੌਣ ਰਾਜੀ ਹੁੰਦਾ? ਉਹੀ ਦੁਕਾਨਦਾਰੀ ਵਾਲੀ ਗੱਲ ਆ ਪੁੱਤ, ਆਲਾ ਕਹਿੰਦਾ ਉਧਰ ਗਾਹਕ ਵੱਧ ਜਾਂਦਾ ਤੇ ਦੂਜੇ ਸੜੀ ਜਾਂਦੇ ਨੇਗੇ, ਤੇ ਪਰ ਕਰਮ ਤਾਂ ਪੁੱਤ ਆਪੋ ਆਪਣੇ ਖਾਣੇ ਨੇਗੇ ਹਰ ਇੱਕ ਨੇ।
ਆਪੋ ਆਪਣੀ ਖਾਣੇ ਆ, ਇਹ ਤਾਂ ਗੱਲ ਹੈਗੀ ਆ। ਚੱਲ ਮੈਂ ਅੰਦਰ ਬਹਿਣਾ ਨੂੰ ਕਹ ਚਾਹ ਅੰਦਰ ਲਿਆ ਦੀ, ਬਾਕੀ ਕੋਈ ਗੱਲ ਨਹੀਂ, ਜੇ ਮਾਸੀ ਦਾ ਫੋਨ ਆਇਆ ਨਾ ਮੈਨੂੰ ਦੱਸ ਦੀ।
ਨਾ ਕੋਈ ਨਾ ਪੁੱਤ, ਮੈਂ ਦੱਸ ਦੂੰ ਤੈਨੂੰ।
ਤੇ ਪੈਸੇ ਫਿਰ ਮੈਂ ਕੱਲ ਨੂੰ ਲਿਆ ਕੇ ਦੇ ਦੂੰਗਾ, ਕਢਾ ਕੇ ਤੂੰ ਰੱਖ ਲਈ, ਸਾਂਭ ਲਈ।
ਨਾ ਕੋਈ ਨਾ, ਸਾਂਭ ਦੂੰ ਪੁੱਤ ਮੈਂ ਪੈਸੇ। ਪੈਸੇ ਸਾਂਭ ਦੂੰ, ਤੂੰ ਲਿਆ ਕੇ ਦੇ ਦੀ। ਤੇ ਅਗਲੇ ਮਹੀਨੇ ਜਿਹੜੀ ਉਹੀ ਗੱਲ ਜੇ ਹੁਣ ਜੋੜਾਂਗੇ ਪੁੱਤ, ਦੇਖ ਪੈਸੇ ਹੋਣਗੇ ਫੇਰ ਹੀ ਆਪਾਂ ਵਧੀਆ, ਉਹੀ ਗੱਲ ਜਦੋਂ ਵਿਆਹ ਵਧੀਆ ਕਰਨਾ ਤੇ ਖਰਚ ਵੀ ਦੁੱਗਣਾ ਹੀ ਹੋਊਗਾ।
ਨਾਲੇ ਸੁੱਖ ਨਾਲ ਇੱਕ ਤਾਂ ਮੇਰਾ ਭਰਾ ਹੈਗਾ ਹੈ, ਬਾਕੀ ਕੋਈ ਗੱਲ ਨਹੀਂ।
ਹਾਂ।
ਦੇਖੀ ਜਾਈਂ ਹੁਣ ਤੂੰ ਵਿਆਹ ਕਿਵੇਂ ਕਰਦੇ ਉਹਦੇ ਆਪਾਂ।
ਪੂਰੇ ਸ਼ੌਂਕ ਨਾਲ ਵਿਆਹ ਕੇ ਲਿਆਉਂਗੀ ਮੇਰੇ ਪੁੱਤ ਨੂੰ ਤਾਂ ਮੈਂ। ਹਾਂ, ਉਹੀ ਗੱਲ ਹੁਣ ਆਖਰੀ ਵਿਆਹ ਗਾ ਹੈ, ਤੇ ਹੁਣ ਨਹੀਂ ਇਕੱਠ ਕਰਾਂਗੇ, ਕਦੋਂ ਕਰਾਂਗੇ?
ਮੈਂ ਤੇਰੇ ਕੋਲ 8 ਵਜੇ ਆ ਜਾਊਂ ਫਿਰ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਚੱਲਾਂਗੇ ਆਪਾਂ। ਹਾਂ, ਚਲੋ।
ਬੇਵਕੂਫ ਹੈ, ਤੈਨੂੰ ਦਿਖਦਾ ਨਹੀਂ? ਧਿਆਨ ਕਿੱਥੇ ਸੀ? ਧਿਆਨ ਨਾਲ ਚਲਾ ਲਾ।
ਅੱਜ ਤਾਂ ਸਿੱਧੇ ਆਈ ਜਾਂਦੇ ਆ, ਤੂੰ ਨਹੀਂ ਦੇਖਿਆ ਹੈਗਾ।
ਅੱਛਾ, ਮੈਂ ਨਹੀਂ ਵੇਖਿਆ ਤਾਂ ਹਾਰਨ ਤਾਂ ਵਜਾ ਹੀ ਸਕਦੇ ਹੋ, ਗੱਲਾਂ ਕਰਦੇ ਆਉਂਦੇ ਹੋ।
ਪਤਾ ਨਹੀਂ ਕਿੱਧਰ ਝਾਕੀ ਜਾਂਦੀ ਸੀ।
ਮੈਂ ਝਾਕੀ ਜਾਂਦੀ ਸੀ ਕਿ ਤੁਸੀਂ ਝਾਕੀ ਜਾਂਦੇ ਸੀ? ਹੁਣ ਬੋਲਦੇ ਨਹੀਂ, ਮੈਂ ਤੁਹਾਨੂੰ ਕਹੀ ਜਾਂਦੀ ਆ।
ਉਹ ਬੋਲਦਾ ਕਿਉਂ ਨਹੀਂ? ਐਂ ਦੱਸ ਇਹਨੂੰ ਵੀ ਅਸੀਂ ਸਿੱਧੇ ਆਈ ਜਾਂਦੇ ਸੀ ਤੇ ਤੂੰ ਸਾਡੇ ਵਿੱਚ ਕਾਹਤੋਂ ਵੱਜੀ ਬਈ?
ਧਿਆਨ ਕਿੱਥੇ ਆ? ਮੈਨੂੰ ਤਾਂ ਪਾਗਲ ਲੱਗਦਾ ਇਹ। ਨਹੀਂ ਚਲਾਉਣੇ ਦੀ ਨਾ ਚਲਾਓ, ਸੱਟ ਮਾਰ ਕੇ ਰੱਖਤੀ, ਹੁਣ ਬੋਲਦਾ ਵੀ ਨਹੀਂ ਕੁਛ।
ਬਾਈ ਜੱਸ, ਓਏ ਕਿੱਧਰ ਖੋ ਗਿਆ ਸੀ?
ਕਿਤੇ ਨਹੀਂ ਯਾਰ। ਉਹ ਕੁੜੀ ਕਿੱਧਰ ਗਈ?
ਉਹ ਇੰਨਾ ਕੁਝ ਬੋਲ ਗਈ। ਉਹ ਤਾਂ ਟੱਪ ਗਈ, ਇੰਨਾ ਕੁਝ ਬੋਲ ਗਈ, ਤੂੰ ਬੋਲਿਆ ਵੀ ਹੈ ਨਹੀਂ ਅੱਗੋਂ ਕੁਛ।
ਅੱਛਾ ਯਾਰ, ਇੰਨਾ ਕੁਝ ਬੋਲ ਗਈ ਉਹ?
ਹੋਰ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਉਹਦੇ ਭੋਲੇ ਜਿਹੇ ਚਿਹਰੇ 'ਚ ਹੀ ਖੋ ਗਿਆ। ਕਿੰਨਾ ਭੋਲਾ ਚਿਹਰਾ ਯਾਰ ਉਹਦਾ, ਕਿੰਨੀ ਸੋਹਣੀ ਆ। ਉਹਦਾ ਤਾਂ ਪਤਾ ਕਰਨਾ ਪੈਣਾ ਕੌਣ ਆ ਉਹ। ਚੱਲ ਆ ਜਾ ਹੁਣ ਚੱਲੀਏ।
ਉਹਦਾ ਪਤਾ ਕੀ ਕਰਨਾ ਆਪਾਂ ਯਾਰ, ਆਪਾਂ ਆਪਦੇ ਕੰਮ ਚੱਲੀਏ, ਚੱਲ।
ਲੇਟ ਹੋ ਜਾਂਗੇ। ਸੱਚੀ ਬੜਾ ਭੋਲਾ ਚਿਹਰਾ ਯਾਰ, ਪਤਾ ਕਰਾਂ ਕੌਣ ਆ ਇਹ।
ਹਲੋ ਜੀ ਚਾਹ।
ਰੱਖ ਇੱਥੇ ਇੱਕ ਮਿੰਟ।
ਪੀ ਲੈਂਦੇ, ਫਿਰ ਠੰਡੀ ਹੋ ਜੂਗੀ।
ਪੀਣਾ ਇਹ ਤਾਂ ਗਰਮ ਹੋਊਗੀ, ਹੁਣ ਤਾਂ ਪਾ ਕੇ ਲੈ ਕੇ ਆਂਦੀ ਆ।
ਫਿਰ ਕਿੰਨਾ ਕੁ ਮੁਨਾਫਾ ਹੋ ਗਿਆ ਐਤਕੀ ਆਪਾਂ ਨੂੰ?
ਦੱਸਿਆ ਤਾਂ ਸੀ ਉਦੋਂ, ਸੁਣਿਆ ਨਹੀਂ ਤੂੰ?
ਨਹੀਂ, ਮੇਰੇ ਕੋਲ ਤਾਂ ਗੱਲ ਹੀ ਨਹੀਂ ਕੀਤੀ ਤੁਸੀਂ, ਉਦੋਂ ਨਹੀਂ ਸੀਗੀ ਮੈਂ ਕੋਲ। ਉਹ ਮੈਨੂੰ ਐਂ ਲੱਗਿਆ ਸਹੀ ਵੀ ਤੁਸੀਂ ਮੰਮੀ ਨੂੰ ਕਹਿ ਰਹੇ ਹੋ ਕੁਛ।
ਹਾਂ, ਅੱਜ ਕਰਿਆ ਸੀਗਾ ਹਿਸਾਬ ਕਿਤਾਬ ਯਾਰ, ਹੋ ਗਿਆ 40-43 ਹਜ਼ਾਰ ਦਾ ਮੁਨਾਫਾ।
ਵੀ ਹਾਂਜੀ। ਬਹੁਤ ਵਧੀਆ ਫਿਰ ਤਾਂ ਨਾ, ਜਿਵੇਂ ਆਪਾਂ ਕੰਮ ਸ਼ੁਰੂ ਕੀਤਾ ਸੀ ਡਰ ਜਿਹਾ ਲੱਗਦਾ ਸੀਗਾ ਪਤਾ ਨਹੀਂ ਕੁਛ ਬਚਿਆ ਕਰੂਗਾ ਕਿ ਨਾ, ਹਨਾ।
ਇਹ ਤਾਂ ਗੱਲ ਹੈਗੀ ਆ, ਬਾਕੀ ਤੈਨੂੰ ਪਤਾ ਆਪਣੀ ਮਿਹਨਤ ਆ, ਮੁੰਡੇ ਵੀ ਵਧੀਆ ਕੰਮ ਹੈਗੇ ਜਿਹੜੇ ਲੱਗੇ ਹੋਏ ਆ ਮੂਹਰੇ।
ਬਾਕੀ ਐਂ ਤੁਸੀਂ ਸਵੇਰੇ ਨਿਸਦਿਆਂ ਜਾਂਦੇ ਹੋ, ਦੁਪਹਿਰੇ ਰੋਟੀ ਖਾ ਕੇ ਫੇਰ ਵਗ ਜਾਂਦੇ ਹੋ, ਫੇਰ ਸ਼ਾਮ ਤੱਕ ਬੈਠੇ ਰਹਿੰਦੇ, ਤੁਹਾਡੀ ਮਿਹਨਤ ਆ ਇਹ, ਤੁਹਾਡੀ ਮਿਹਨਤ ਦਾ ਫਲ ਹੀ ਆ।
ਬਾਕੀ ਨਾਲੇ ਆਏ ਆ ਨਾ, ਜਿਹੜਾ ਮੇਰਾ ਦੋਸਤ ਸੀਗਾ ਡੈਕੋਰੇਸ਼ਨ ਵਾਲਾ, ਉਹਨੇ ਦੁਕਾਨ ਦੀ ਡੈਕੋਰੇਸ਼ਨ ਹੀ ਇਹ ਹਿਸਾਬ ਦੀ ਕੀਤੀ ਹੈ ਕਿ ਮੱਲੋਂ ਮੱਲੀ ਜਦੋਂ ਗਾਹਕ ਲੰਘਦਾ ਨਾ ਮੂਹਰ ਦੀ, ਉਹਦਾ ਦਿਲ ਕਰਦਾ ਵੀ ਅੰਦਰ ਜਾ ਕੇ ਦੇਖੀਏ।
ਹੂੰ। ਤੇ ਹੋਰ ਆਪਣੀ ਦੁਕਾਨ ਤਾਂ ਬਾਹਲੀ ਸੋਹਣੀ ਪਾਈ ਹੋਈ ਆ, ਜੀ ਲੱਗਦਾ ਉੱਥੇ ਜਾ ਕੇ।
ਹਾਂ, ਜੀ ਲੱਗਦਾ।
ਮੈਂ ਨਾ ਤੁਹਾਨੂੰ ਸੁਣਿਆ ਸੀ ਗੱਲ ਕਰਦੇ ਹੋਏ।
ਹਾਂ।
ਤੁਸੀਂ ਮੰਮੀ ਨੂੰ ਕਹਿ ਰਹੇ ਸੀ ਕੱਲ ਨੂੰ ਵੀ ਲਿਆ ਕੇ ਤਨਖਾਹ ਤੁਸੀਂ ਮੰਮੀ ਨੂੰ ਫੜਾਉਂਗੇ ਸਾਰੀ।
ਉਹ ਆਹੋ, ਜੱਸ ਦੇ ਵਿਆਹ ਦੀ ਗੱਲ ਕਰਦੀ ਸੀਗੀ ਮੰਮੀ।
ਹਾਂ।
ਕਹਿੰਦੀ ਜੱਸ ਦੇ ਵਿਆਹ ਵਾਸਤੇ ਚਾਰ ਪੈਸੇ ਜੋੜ ਲਾ ਹੁਣ ਬਾਈ, ਤੂੰ ਹੀ ਆ ਮੂਹਰੇ ਵੀ, ਤਾਂ ਕਰਕੇ। ਤੇ ਉਹ ਵੀ ਗੱਲ ਵੀ ਠੀਕ ਹੈ, ਹੁਣ ਜੋੜਨੇ ਪੈਣਗੇ, ਕੱਲ ਨੂੰ ਰਿਸ਼ਤੇਦਾਰ ਨਹੀਂ ਗੱਲਾਂ ਕਰਨਗੇ ਵੀ ਕੰਮ ਇਹਨਾਂ ਦਾ ਸੋਹਣਾ ਚੱਲਦਾ ਸੀਗਾ ਤੇ ਦੇਖ ਲਓ ਵਿਆਹ ਕੀਤਾ।
ਤੁਸੀਂ ਐਂ ਦੇਖੋ, ਜਿਹੜਾ 10 ਕਿੱਲਿਆਂ ਦਾ ਠੇਕਾ ਆਉਂਦਾ, ਮੰਮੀ ਦੇ ਅਕਾਊਂਟ 'ਚ ਹੀ ਹੁੰਦੇ ਆ ਉਹ ਸਾਰੇ ਪੈਸੇ। ਉਹ ਪੈਸੇ ਜੁੜੇ ਹੀ ਆ, ਉਹ ਆਪਾਂ ਕਿੱਥੇ ਵਰਤਨੇ ਆ? ਉਹ ਜੱਸ ਦੇ ਵਿਆਹ 'ਚ ਹੀ ਲਾਵਾਂਗੇ ਆਪਾਂ। ਵੀ ਮੇਰੀ ਗੱਲ ਦਾ ਨਾ ਤੁਸੀਂ ਗੁੱਸਾ ਨਾ ਕਰਿਓ ਵੀ ਜਾਂ ਤੁਹਾਨੂੰ ਐਂ ਲੱਗੇ ਵੀ ਪਤਾ ਨਹੀਂ ਇਹ ਐਂ ਕਿਉਂ ਕਹਿੰਦੀ ਆ, ਵੀ ਆਪਾਂ ਨੂੰ ਨਾ ਅੱਗੇ ਬਾਰੇ ਸੋਚ ਕੇ ਚੱਲਣਾ ਪੈਂਦਾ। ਹੁਣ ਦੇਖੋ, ਕੱਲ ਨੂੰ ਆਪਣੀਆਂ ਜ਼ਿੰਮੇਵਾਰੀਆਂ ਵੀ ਵਧਣਗੀਆਂ। ਵੀ ਜਿਵੇਂ ਤੁਹਾਨੂੰ ਹੁਣ ਪੈਸੇ ਬਚੇ ਆ 43,000 ਹਨਾ, ਵੀ ਉਹ ਚੋਂ 10 ਕੋਈ 15 ਤੁਸੀਂ ਆਪਦੇ ਅਕਾਊਂਟ 'ਚ, ਮੈਂ ਨਹੀਂ ਕਹਿੰਦੀ ਮੈਨੂੰ ਲਿਆ ਕੇ ਫੜਾਓ, ਵੀ ਆਪਦੇ ਅਕਾਊਂਟ 'ਚ ਪਾਸੇ ਰੱਖੀ ਚੱਲੋ, ਵੀ ਕੱਲ ਨੂੰ ਕਿਤੇ ਆਪਾਂ ਨੂੰ ਲੋੜ ਪਏ, ਕੱਲ ਨੂੰ ਕੋਈ ਜੱਸ ਵਿਆਹਿਆ ਜਾਵੇ, ਕੱਲ ਨੂੰ ਉਹਦੇ ਘਰ ਵਾਲੀ ਕੀ ਪਤਾ ਕਿਹੋ ਜਿਹੀ ਹੋਊਗੀ, ਕਿਹੋ ਜਿਹੀ ਨਾ ਹੋਊਗੀ, ਆਪਣੇ ਹੱਥ ਪੱਲੇ ਕੁਝ ਹੋਵੇ ਨਾ।
ਕੋਈ ਗੱਲ ਨਹੀਂ ਯਾਰ, ਫਿਰ ਕਿੱਡੀ ਗੱਲ ਐ। ਨਾਲੇ ਆ ਜਦੋਂ ਜੱਸ ਦਾ ਵਿਆਹ ਹੋ ਜਾਂਦੇ, ਉਦੋਂ ਬਾਅਦ ਸਾਰੀ ਉਮਰ ਪੈਸੇ ਜੋੜਨ ਤੇ ਹੀ ਆ, ਹੈਂ?
ਤੁਹਾਨੂੰ ਲੱਗਦਾ ਵੀ ਜੱਸ ਤੁਹਾਡੇ ਨਾਲ ਕੰਮ ਕਰਾਊਗਾ? ਉਹਨੂੰ ਇੱਕ ਵਾਰੀ
ਨਾ ਕਰਾਉਣ ਦੇ ਕੰਮ, ਹੁਣ ਕਿਹੜਾ ਫਿਰ ਜੱਸ ਕਰਵਾ ਰਿਹਾ ਕੰਮ?
ਫਿਰ ਸਾਰੀ ਉਮਰ ਆਪਾਂ ਨੂੰ ਵਿਹਲਿਆਂ ਨੂੰ ਤਾਂ ਨਹੀਂ ਖਵਾ ਸਕਦੇ ਨਾ ਉਹਨਾਂ ਨੂੰ।
ਉਹ ਕੰਮ ਕਰੂਗਾ ਤਾਂ ਹੈਗਾ ਹੁਣ ਮਨਿੰਦਰ, ਪੜ੍ਹੀ ਤਾਂ ਜਾਂਦਾਗਾ ਉਹ, ਪੜ੍ਹ ਗਿਆ, ਲਿਖ ਗਿਆ, ਸੈੱਟ ਹੋ ਗਿਆ, ਬਸ ਉਦੋਂ ਬਾਅਦ ਉਹਦੀ ਵੀ ਕਮਾਈ ਘਰੇ ਆਉਣ ਲੱਗ ਜੂਗੀ। ਦੋਵੇਂ ਭਾਈਆਂ ਦੀ ਕਮਾਈ ਨਾਲ ਦੇਖੀ ਫਿਰ ਘਰ ਕਿਵੇਂ ਚੱਲਦਾ।
ਕਹਿੰਦੇ ਹੁੰਦੇ ਆ, ਜਦੋਂ ਬਗਾਨੀ ਕੋਈ ਆ ਜੇ ਨਾ, ਅਗਲੀ ਐਂ ਪੈਸੇ ਦੇ ਨਹੀਂ ਦਿੰਦੀ। ਉਹ ਤਾਂ ਹਜੇ ਮੈਂ ਹੀ ਚੰਗੀ ਆ, ਮੈਂ ਕੁਝ ਬੋਲਦੀ ਨਹੀਂ ਹੈਗੀ। ਤੁਸੀਂ ਤਾਂ ਜਮੀ ਨੂੰ, ਤੁਹਾਨੂੰ ਤਾਂ ਐਂ ਆ ਵੀ ਸਾਰੇ ਦੇ ਸਾਰੇ ਘਰੇ ਫੜਾ ਦਾਂ, ਕੁਛ ਤਾਂ ਆਪਦੇ ਕੋਲੋਂ ਸੇਵਿੰਗ ਰੱਖਿਆ ਕਰੋ।
ਉਹ ਕੋਈ ਨਾ, ਉਧਾਰ ਪਿਆ ਗਾ ਹਜੇ 10,000 ਦਾ ਐਤਕੀ ਮਹੀਨੇ ਦਾ, ਉਹ ਜਦੋਂ ਪੈਸੇ ਆਏ ਉਹ ਤੈਨੂੰ ਫੜਾ ਦੂੰਗਾ, ਠੀਕ ਹੈ ਨਾ?
ਨਹੀਂ, ਮੈਂ ਇਹ ਨਹੀਂ ਕਹਿ ਰਹੀ ਵੀ ਮੈਨੂੰ ਲਿਆ ਕੇ ਫੜਾਓ, ਮੈਂ ਤਾਂ ਐਂ ਕਹਿ ਰਹੀ ਵੀ ਤੁਸੀਂ ਭਾਵੇਂ ਆਪਦੇ ਕੋਲ ਜਮ੍ਹਾਂ ਕਰੀ ਚਲੋ, ਪਰ ਤੁਸੀਂ ਐਂ ਕਰਿਆ ਕਰੋ ਨਾ, ਜੇ ਤੁਹਾਨੂੰ ਲੱਗਦਾ ਮੰਮੀ ਗੁੱਸਾ ਕਰਨਗੇ, ਤੁਸੀਂ ਘੱਟ ਦੱਸ ਦਿਆ ਕਰੋ। ਜਿਵੇਂ ਐਤਕੀ 43 ਆਇਆ ਸੀਗਾ, ਤੁਸੀਂ ਘੱਟ ਦੱਸ ਦਿੰਦੇ, ਤੁਸੀਂ ਤਾਂ 25
ਉਹ ਯਾਰ ਨਹੀਂ, ਮੈਥੋਂ ਝੂਠ ਨਹੀਂ ਬੋਲਿਆ ਜਾਂਦਾ। ਫਿਰ ਹੁਣ ਪਹਿਲੀ ਤਾਂ ਕਮਾਈ ਸੀਗੀ ਪਹਿਲੇ ਮਹੀਨੇ ਦੀ, ਮੈਨੂੰ ਵੀ ਚਾਅ ਸੀ, ਫਿਰ ਮੈਂ ਤਾਂ ਛੇਤੀ ਛੇਤੀ ਦੱਸਤਾ ਮੰਮੀ ਨੂੰ, ਫਿਰ ਕਿੱਡੀ ਗੱਲ ਹੋ ਗਈ।
ਆਹੋ, ਪਹਿਲੀ ਤਨਖਾਹ ਆਈ ਸੀਗੀ, ਆਹੋ, ਤੇ ਲਿਆ ਕੇ ਮੰਮੀ ਨੂੰ ਤਾਂ ਪੈਸੇ ਫੜਾਤੇ। ਜੇ ਮੈਂ ਮੰਗਿਆ ਕੋਈ 4-5 ਹਜ਼ਾਰ ਸੂਟਾਂ ਲਈ, ਮੈਨੂੰ ਜਵਾਬ ਦੇਤਾ। ਮੇਰਾ ਕਿਹੜਾ ਇਸ ਘਰ 'ਚ ਕੁਛ ਹੈਗਾ, ਬਸ ਕੰਮ ਕਰਨ ਵਾਸਤੇ ਹੀ ਆ ਮੈਂ ਤਾਂ। ਹੁਣ ਜਵਾਬ ਹੀ ਨਹੀਂ ਦਿੱਤਾ ਮੇਰੀ ਗੱਲ ਦਾ।
ਉਹ ਕੋਈ ਨਾ, ਫਿਰ ਕੀ ਹੋ ਗਿਆ? ਤੂੰ ਕਿਉਂ ਕਲੇਸ਼ ਪਾਉਣੀ ਹੁੰਨੀ ਆ ਯਾਰ ਬਿਨਾਂ ਗੱਲ ਤੋਂ?
ਤੁਹਾਨੂੰ ਮੇਰੇ ਹਰ ਇੱਕ ਗੱਲ ਹੀ ਕਲੇਸ਼ ਲੱਗਣ ਲੱਗ ਜਾਂਦੀ ਆ।
ਹਾਂ, ਫਿਰ ਤੈਨੂੰ ਮੈਂ ਕਹੀ ਤਾਂ ਜਾਨਾਗਾ ਵੀ ਕੋਈ ਗੱਲ ਨਹੀਂ, ਅੱਗੇ ਤੋਂ ਦੇਖ ਲਿਆ ਕਰਾਂਗੇ। ਐਵੇਂ ਬੋਲਣ ਲੱਗ ਜਾਂਦੀ ਆ ਕੇ। ਫਿਰ ਕੀ ਹੋ ਗਿਆ ਦੱਸ? 40 ਤਾਂ ਹਜ਼ਾਰ ਰੁਪਏ ਕੀ ਦੱਸ, ਮੈਂ 40 ਕਰੋੜ ਫੜਾਤਾ ਉਹਨਾਂ ਨੂੰ?
ਚਲੋ ਠੀਕ ਹੈ, ਤੁਸੀਂ ਕਿਹੜਾ ਮੇਰੀ ਸੁਣਨੀ ਹੁੰਦੀ ਹੈ। ਮੈਨੂੰ ਐਂ ਦੱਸ ਦਿਓ, ਰੋਟੀ ਰੁਕ ਕੇ ਖਾਓਗੇ, ਰੈਸਟ ਕਰਕੇ, ਕਿ ਬਣਾ ਬਣੂ ਲਵਾਂ?
ਬਣਾਉਣ ਨੂੰ ਯਾਰ ਹਜੇ ਬਣਾਈ ਨਹੀਂ ਰੋਟੀ, ਤੈਨੂੰ ਪਤਾ ਤਾਂ ਹੈ ਵੀ ਇਸ ਟਾਈਮ ਆਉਂਗਾ ਮੈਂ ਰੋਟੀ ਖਾਣ ਵਾਸਤੇ। ਤੇਰੇ ਲਈ ਜਮੇ ਕਮਾਲ ਹੋਈ ਪਈ ਆ ਮਨਿੰਦਰ ਯਾਰ।
ਸਬਜ਼ੀ ਤਾਂ ਬਣੀ ਪਈ ਆ, ਆਟਾ ਵੀ ਗੁੰਨਿਆ ਪਿਆ। ਮੈਨੂੰ ਐ ਸੀਗਾ ਵੀ ਜਦੋਂ ਤੁਸੀਂ ਆ ਗਏ, ਗਰਮ ਗਰਮ ਰੋਟੀ ਲਾ ਕੇ ਤੁਹਾਨੂੰ ਦੇਊਂਗੀ।
ਬਸ ਹੁਣ ਗੱਲਾਂ ਹੀ ਮਾਰੀ ਜਾਏਂਗੀ ਕਿ ਲਿਆਏਂਗੀ ਵੀ ਕੁਛ ਖਾਣ ਨੂੰ?
ਲਿਆਉਣੀ ਆ, ਕਦੇ ਨਹੀਂ ਪਿਆਰ ਨਾਲ ਬੋਲਦੇ।
ਇਹਨਾਂ ਨੂੰ ਕਿਵੇਂ ਸਮਝਾਵਾਂ? ਮੇਰੇ ਤੇ ਐਸੇ ਘਰ ਵਿੱਚ ਕੋਈ ਵੀ ਗੱਲ ਨਹੀਂ ਸੁਣਦਾ। ਇੱਕ ਬੰਦਾ ਹੀ ਹੁੰਦਾ ਜਿਹਦੇ ਕੋਲ ਬੁੜੀ ਗੱਲ ਕਰ ਲੈਂਦੀ ਆ ਉਹਦੇ ਦਿਲ ਦੀ। ਇਹਨੂੰ ਤਾਂ ਆਪਦੇ ਘਰ ਬੰਨਣ ਦਾ ਹੈ ਹੀ ਨਹੀਂ, ਬਸ ਜਿਹੜਾ ਕੁਛ ਆਓ ਮਾਂ ਨੂੰ, ਭਰਾ ਨੂੰ, ਮਾਂ ਨੂੰ। ਮੇਰੇ ਤਾਂ ਫਿਕਰ ਹੀ ਨਹੀਂ ਹੈਗੀ। ਜਿਵੇਂ ਮੈਂ ਤਾਂ ਜਿਵੇਂ ਨਾ ਬਸ ਕੰਮ ਲਈ ਵਿਆਹ ਕੇ ਲਿਆਈ ਆ, ਹੋਰ ਮੈਨੂੰ ਕੁਛ ਪੁੱਛ ਗਿੱਛ ਨਹੀਂ ਹੈਗੀ ਇਸ ਘਰ ਵਿੱਚ। ਜੇ ਮੈਂ ਸਮਝਾਉਣ ਦੀ ਵੀ ਕੋਸ਼ਿਸ਼ ਕਰਦੀ ਆ ਤਾਂ ਵੀ ਮੇਰੀ ਕੋਈ ਗੱਲ ਵੀ ਨਹੀਂ ਸੁਣਦਾ। ਕੀ ਕਰਾਂ? ਉੱਤੋਂ ਮੰਮੀ ਕਹਿੰਦੀ ਜੱਸ ਦਾ ਰਿਸ਼ਤਾ। ਮੈਂ ਤਾਂ ਕੀ ਕੀ ਖਾਬ ਸੋਚੀ ਬੈਠੀ ਸੀ ਵੀ ਆਪਦੀ ਮਰਜ਼ੀ ਨਾਲ ਵਿਆਹ ਕੇ ਲਿਆਉਂਗੀ ਕੁੜੀ, ਆਪਦੀ ਮਰਜ਼ੀ ਦਾ ਦਰਾਣੀ ਲੈ ਕੇ ਆਉਂਗੀ ਇਸ ਘਰ ਵਿੱਚ। ਪਰ ਮੈਨੂੰ ਲੱਗਦਾ ਮੇਰੀ ਚੱਲਣੀ ਨਹੀਂ। ਮੰਮੀ ਤਾਂ ਪਹਿਲਾਂ ਹੀ ਮਾਸੀ ਨਾਲ ਗੱਲ ਕਰੀ ਬੈਠੀ ਹੈ। ਮੈਂ ਕੀ ਕਰਾਂ? ਕੁਛ ਮਰਜ਼ੀ ਹੋ ਜੇ, ਰਿਸ਼ਤਾ ਤਾਂ ਆਪਦੀ ਪਸੰਦ ਦੀ ਕੁੜੀ ਦੇ ਲੈ ਕੇ ਆਉਂਗੀ। ਮੈਂ ਸੋਚ ਰਹੀ ਹਾਂ ਜੇ ਸਾਡੀ ਛੋਟੀ ਇਸ ਘਰ ਵਿੱਚ ਆ ਜੇ, ਅਸੀਂ ਦੋਨੇ ਭੈਣਾਂ ਇਸ ਘਰ ਵਿੱਚ ਰਾਜ ਕਰਾਂਗੇ। ਨਾਲੇ ਜਿਵੇਂ ਮੈਂ ਕਹੂੰਗੀ ਸਾਡੀ ਛੋਟੀ ਉਵੇਂ ਕਰੂਗੀ, ਮੇਰੀ ਬਹੁਤ ਗੱਲ ਮੰਨਦੀ ਆ ਉਹ। ਫਿਰ ਦੋਨੇ ਭੈਣਾਂ ਇਸ ਘਰ ਵਿੱਚ ਰਾਜ ਕਰਾਂਗੇ। ਉਹ ਮੰਮੀ ਨੂੰ ਤਾਂ ਅਸੀਂ ਐਂ ਮਗਰ ਲਾ ਲਾਂਗੇ, ਇਹਨੂੰ ਕੀ ਅਸੀਂ ਗੋਲਣਾ। ਲਾਡੀ ਨੂੰ ਮਗਰ ਮੈਂ ਲਾ ਲੂੰਗੀ, ਜੱਸ ਨੂੰ ਉਹ ਲਾ ਲੂਗੀ। ਫਿਰ ਤਾਂ ਸਾਡਾ ਹੀ ਹੈ ਸਾਰਾ ਕੁਛ, ਜਿਵੇਂ ਅਸੀਂ ਕਹਾਂਗੇ ਉਵੇਂ ਇਸ ਘਰ ਵਿੱਚ ਹੋਊਗਾ। ਹਾਂ, ਇਹ ਸਹੀ ਗੱਲ ਆ। ਨਾਲੇ ਮੰਮੀ ਨੇ ਕਿਹੜਾ ਮੈਨੂੰ ਜਵਾਬ ਦੇਣਾ। ਸਾਡੀ ਕੁੜੀ ਐਡੀ ਸਿਆਣੀ ਆ, ਪੜ੍ਹੀ ਲਿਖੀ ਆ, ਮੇਰੇ ਤੋਂ ਵੱਧ ਪੜ੍ਹੀ ਲਿਖੀ ਆ, ਮੇਰੇ ਤੋਂ ਵੱਧ ਸੋਹਣੀ ਆ। ਨਾਲੇ ਜੱਸ ਨੇ ਵੀ ਜਵਾਬ ਨਹੀਂ ਦੇਣਾ। ਆਹੀ ਕਰਦੀ ਆ, ਮੰਮੀ ਕੋਲ ਗੱਲ ਕਰਦੀ ਆ। ਹਾਂ।
ਕੀ ਕਰੀ ਜਾਨੀ ਆ ਭੈਣੇ? ਅੱਛਾ, ਤੇ ਮਾਂ ਕੀ ਕਰੀ ਜਾਂਦੀ?
ਅੰਦਰ ਹੀ ਬੈਠੀ ਆ ਮੰਮੀ।
ਮੈਨੂੰ ਤਾਂ ਦਿਖੀ ਨਹੀਂ ਕਿਸੇ ਪਾਸੇ।
ਉੱਧਰ ਹੀ ਹੋਣੀ ਰਸੋਈ 'ਚ।
ਅੱਛਾ, ਹੋਰ ਠੀਕ ਹੈ?
ਹਾਂ, ਮੈਂ ਤਾਂ ਠੀਕ ਆ।
ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਭੈਣੇ 200 ਰੁਪਏ ਦੇ ਦਿੰਦੀ।
200 ਰੁਪਇਆ ਤੂੰ ਕਰਨਾ ਵੇ?
ਹਾਂ। ਚਾਹੀਦਾ ਸੀਗਾ ਮੈਨੂੰ।
ਨਾ ਵੀਰੇ, ਮੇਰੇ ਕੋਲ ਤਾਂ ਹੈ ਨਹੀਂ ਗਾ, 1 ਰੁਪਿਆ ਵੀ ਹੈ ਨਹੀਂ ਗਾ।
ਦੇ ਦੇ ਭੈਣੇ, ਐਂ ਕਾਹਤੋਂ ਕਰਦੀ ਆ?
ਮੈਂ ਦਵਾਂ ਕਿੱਥੋਂ, ਹੈ ਹੀ ਨਹੀਂ ਮੇਰੇ ਕੋਲ।
ਉਦੋਂ ਕਿਵੇਂ ਆ ਜਾਂਦਾ ਜਦੋਂ ਆਪ ਨੇ ਕੋਈ ਚੀਜ਼ ਲੈ ਕੇ ਆਉਣੀ ਹੁੰਦੀ ਹੈਗੀ?
ਨਾ ਮੈਂ ਕੀ ਲਿਆਈ ਆ, ਦੱਸੀ ਮੈਨੂੰ।
ਮਾਂ ਵਾਸਤੇ ਦਵਾਈ ਦੂਈ ਲੈਣੀ ਹੁੰਦੀ ਆ, ਉਦੋਂ ਕਿੱਥੋਂ ਆ ਜਾਂਦੇ ਆ?
ਲੈ ਮਾਂ ਦੀ ਦਵਾਈ ਜ਼ਰੂਰੀ ਹੈ, ਹੁਣ ਮਾਂ ਵਾਸਤੇ ਤਾਂ ਮੈਂ ਫੜ ਲਿਆਉਂਦੀ ਹੁੰਦੀ ਆ ਕੰਮ ਆਇਆ ਉਹ ਤੋਂ।
ਤੇ ਫਿਰ ਹੁਣ ਵੀ ਫੜ ਲਿਆਉਂਦੀ, ਮੈਨੂੰ ਵੀ ਜ਼ਰੂਰੀ ਸੀਗੇ, ਮੈਂ ਵੀ ਤਾਂ ਹੀ ਮੰਗਿਆ, ਅੱਗੇ ਕਿੰਨੇ ਕ ਮੰਗਦਾਗਾ।
ਹੁਣ ਮੈਨੂੰ ਕੀ ਪਤਾ ਸੀ ਤੈਨੂੰ ਚਾਹੀਦੇ ਆ। ਨਾਲੇ ਮੈਂ ਪਹਿਲੇ ਹੀ ਮੰਮੀ ਉਹਨਾਂ ਤੋਂ ਨਾ ਐਡਵਾਂਸ ਫੜ ਰੱਖੇ ਮੰਮੀ ਵਾਸਤੇ ਪੈਸੇ।
ਤੂੰ ਤਾਂ ਕਰਦੀ ਐ ਹੁੰਨੀ ਆ ਭੈਣੇ, ਤੂੰ ਤਾਂ ਕਦੇ ਦਿੱਤੇ ਹੀ ਨਹੀਂ ਮੈਨੂੰ।
ਨਾ ਮੈਂ ਕੀ ਕਰਦੀ ਹੁੰਨੀ ਆ, ਜਦੋਂ ਹੈ ਹੀ ਨਹੀਂ ਪੈਸੇ ਮੈਂ ਕਿੱਥੋਂ ਦੇ ਧੱਕੇ ਨਾਲ ਹੀ ਤੂੰ ਕਰੀ ਜਾਂਦਾ।
ਊਂ ਵਾਧੂ ਆ ਜਾਂਦੇ ਆ, ਮੇਰੇ ਵੇਲੇ ਹੈ ਨਹੀਂਗੇ, ਐਡਵਾਂਸ ਫੜ ਲਏ।
ਫਿਰ ਤੂੰ ਕੰਮ ਕਰ ਲੈ, ਤੂੰ ਕੰਮ ਕਿਉਂ ਨਹੀਂ ਕਰਦਾ ਆਪਦਾ?
ਕੰਮ ਹੁਣ ਦੇਖੀ ਤਾਂ ਜਾਂਦੇ ਆ, ਕੰਮ ਜੇ ਹੁਣ ਮਿਲੂਗਾ ਫੇਰ ਹੀ ਕਰੂੰਗਾ ਮੈਂ, ਧੱਕੇ ਨਾਲ ਕਿਵੇਂ ਕਰ ਲਾਂ ਅਗਲਿਆਂ ਦੇ ਕੰਮ ਜਾ ਕੇ।
ਤੇ ਤੈਨੂੰ ਮੈਂ ਉਹ ਕਿਹਾ ਸੀ ਜਿਹਨਾਂ ਦੇ ਮੈਂ ਲੱਗੀ ਆ ਉਹਨਾਂ ਦੀ ਦਿਹਾੜੀ ਲੱਗ ਜਾ ਕਰਨ।
ਜੇ ਮਾਂ ਕੋਲੇ ਬਹਿ ਜਾਣਾ। ਅੱਛਾ, ਹੁਣ ਮੈਂ ਦਿਹਾੜੀਆਂ ਕਰੂੰਗਾ?
ਤੇ ਹੋਰ ਕੀ ਕਰੇਂਗਾ?
ਦੇਖ ਲੈ ਦਿਹਾੜੀਆਂ, ਜੱਟ ਦਾ ਪੁੱਤ ਦਿਹਾੜੀਆਂ ਕਰੂਗਾ ਹੁਣ ਲੈ।
ਹੋਰ ਕਿਹੜੀ ਤੈਨੂੰ ਨੌਕਰੀ ਮਿਲੂਗੀ ਇੱਥੇ?
ਕੀ ਹੋ ਗਿਆ ਹੁਣ ਸੋਨੂੰ, ਕਿਉਂ ਬੋਲੀ ਜਾਂਦੇ ਹੋ?
ਨੌਕਰੀਆਂ ਨੌਕਰੀਆਂ ਨਹੀਂ ਮਿਲਦੀਆਂ ਫਿਰ ਤੈਨੂੰ, ਆਹੀ ਕੁਛ ਕਰਨਾ।
ਹਾਂ,
ਤੇ ਫਿਰ ਦਿਹਾੜੀਆਂ ਵੀ ਨਹੀਂ ਕਰਦੇ ਆਪਾਂ ਤਾਂ, ਵੱਡਾ ਹੀ ਕਰਾਂਗੇ ਕੁਛ, ਰਾਜੇ ਆਪਾਂ ਤਾਂ।
ਹਾਂ,
ਕੀ ਹੋ ਗਿਆ?
ਰਾਜੇ ਬੰਦੇ ਐ ਦਿਹਾੜੀਆਂ ਨਹੀਂ ਕਰਦੇ ਹੁੰਦੇ।
ਹਾਂ,
ਕੁਛ ਨਹੀਂ ਮਾਂ, 200 ਰੁਪਇਆ ਮੰਗਿਆ ਸੀ, ਲੈ ਕਹਿੰਦੀ ਹੈ ਹੀ ਨਹੀਂ ਮੇਰੇ ਕੋਲ ਤਾਂ।
ਤੇ ਫਿਰ ਇਹ 200 ਰੁਪਇਆ ਕਿੱਥੋਂ ਦੇ ਦੇ ਪੁੱਤ ਤੈਨੂੰ? ਹੈਂ
ਉਹ ਹੁਣ ਕੰਮ ਤਾਂ ਲੱਗੀ ਆ ਮਾਂ, ਕੰਮ ਤੇ ਹੁਣ ਫੜ ਲਿਆ ਵੇ, ਉਹਨੂੰ ਪਤਾ ਨਹੀਂ ਸੀ ਜ਼ਰੂਰੀ ਆ।
ਆ ਦੇਖ ਲੈ ਮਾਂ, ਮੈਨੂੰ ਕਹੀ ਜਾਂਦਾ ਮਾਂ ਵਾਲੇ ਤੇਰੇ ਕੋਲ ਕਿੱਥੋਂ ਆਏ ਦਵਾਈਆਂ ਵਾਲੇ ਪੈਸੇ ਆਏ
ਤੇ ਫਿਰ ਆਈ ਜਾਂਦੇ ਮਾਂ, ਇਹ ਦਵਾਈਆਂ ਲੈ ਕੇ ਆਉਣੇ ਆਉਂਦੇ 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 ਨਹੀਂ ਫਿਰ ਇਹ।
ਭਾਈ ਮੈਨੂੰ ਤਾਂ ਉਹ ਮਰਦੀ ਨੂੰ ਬਚਾਉਂਦੀ ਐ, ਮੇਰੇ ਵਾਸਤੇ ਹੀ ਲੱਗੀ ਐ ਕੰਮ ਤੇ, ਤੂੰ ਕੰਮ ਕਰ ਲੈ। ਹੈਂ
ਤੇ ਫਿਰ ਮੇਰੀ ਵੀ ਅਗਲੇ ਨੇ ਜਾਨ ਲੈਣ ਵਾਲੀ ਕਰ ਰੱਖੀ ਆ, ਮੈਂ ਦੇਣੇ ਆ ਕਿਸੇ ਦੇ,
ਤੂੰ ਕੀ ਲੈਣਾ
ਤੇ ਦੇਣੇ ਨਾਚ
ਉਹ ਵੀ ਦੇਖ ਲੈ। ਚਾਹੀਦੇ ਸੀ ਮੈਨੂੰ, ਮੈਂ ਤਾਂ ਫੜੇ ਸੀ ਅਗਲੇ ਤੋਂ।
ਆਪਦੇ ਵਾਸਤੇ ਫੜੇ ਸੀ, ਸਾਡੇ ਵਾਸਤੇ ਥੋੜੀ ਫੜੇ ਸੀ ਫਿਰ।
ਤੇ ਫਿਰ ਹੁਣ ਮੈਂ ਤੁਹਾਡਾ ਕਿਹੜਾ ਲੱਗਦਾ ਨਹੀਂ ਕੁਛ, ਮੈਂ ਤਾਂ ਬਈ ਤਾਂ ਹੀ ਮੰਗੀ ਜਾਂਦਾ, ਦੇ ਦਿਓ ਮੈਨੂੰ ਪੈਸੇ।
ਨਾ ਕੀ ਕੀਤਾ ਸੀ 200 ਦਾ? ਤੇ ਗੱਲ ਸੁਣ ਨਾ, 200 ਦਾ ਕੀਤਾ ਕੀ ਸੀ ਤੂੰ? ਐਂ ਤਾਂ ਦੱਸ ਦੇ
ਲੈ ਕੇ 200 ਦਾ 200 ਨਾਲ 200 ਦਾ 200 ਲੈ ਲੱਗ ਗਿਆ, ਹੁਣ ਚਾਹੀਦੇ ਸੀਗੇ, ਕੋਈ ਕੰਮ ਕੀਤਾ ਕੋਈ।
ਕਾਹਤੇ ਲੱਗ ਗਿਆ? ਹੋਰ ਤਾਂ ਨਹੀਂ ਕਿਤੇ ਨਸ਼ਾ ਪੱਤਾ ਲੱਗ ਗਿਆ ਕਰਨ?
ਲੈ ਕਰ ਲੋ ਗੱਲ ਨਸ਼ਾ ਪੱਤਾ, ਮਾਂ ਹੋਰ ਹੀ ਸੱਪ ਕੱਢ ਦਿੰਦੀ ਐ।
ਮਾਂ ਆਵਾਰਾਗਰਦੀਆਂ ਕਰਦਾ ਫਿਰਦਾ, ਹੋਰ ਕੀ ਕਰਨਾ ਇਹਨੇ?
ਹਾਂ,
ਕਹਿੰਦਾ ਮੈਂ ਤਾਂ ਦਿਹਾੜੀਆਂ ਨਹੀਂ ਲੱਗਦਾ।
ਆਵਾਰਾ ਕਰਦੇ ਦਿਹਾੜੀਆਂ ਕਰਾਂਗੇ ਹੁਣ, ਪਹਿਲਾਂ ਐਂ ਦੱਸ ਆਪਾਂ।
ਆ ਜਿੰਨਾਂ ਨਾਲ ਫਿਰਦਾ ਨਾ, ਇਹ ਤੈਨੂੰ ਖਾਣ ਨੂੰ ਨਹੀਂ ਦੇ ਕੇ ਜਾਂਦੇ।
ਮੈਂ ਕਿਸੇ ਨਾਲ ਨਹੀਂ ਫਿਰਦਾ ਵਾਂ, ਮੇਰੀ ਸੁਣ ਲੈ ਗੱਲ, ਮੈਂ ਕਿਸੇ ਨਾਲ ਨਹੀਂ ਫਿਰਦਾ, ਮੈਨੂੰ ਪੈਸੇ ਦੇ ਦੋ ਚਾਹੀਦੇ ਆ।
ਇੱਕ ਗੱਲ ਸੁਣ ਲੈ ਤੂੰ ਮੇਰੀ। ਹਾਂ
ਪੈਸੇ ਸਾਡੇ ਕੋਲ ਤਾਂ ਹੈ ਨਹੀਂ ਭਾਈ।
ਭਾਈ ਹੈ ਨਹੀਂ ਪੈਸੇ, ਉਹ ਜਵਾਕੜੀ ਕਿੱਥੋਂ ਦੇਵੇ? ਹੈਂ, ਸਾਰਾ ਦਿਨ ਅਗਲੇ ਬੈਠਣ ਨਹੀਂ ਦਿੰਦੇ ਉੱਥੇ, ਧੰਦੇ ਕਰਦੀ ਹੈ ਜਿਨ੍ਹਾਂ ਦੇ।
ਤੇ ਫਿਰ ਨਾ ਕਰੇ ਹੁਣ, ਕਿਹਾ ਕਿਸੇ ਨੇ? ਹੁਣ ਮੈਂ ਦੇਖੀ ਦਾ ਜਾਣਾ ਕੰਮ।
ਜੇ ਮੈਂ ਨਾ ਕਰੂੰਗੀ ਦਵਾਈ ਬੂਟੀ ਕਿੱਥੋਂ ਆਊਗਾ? ਘਰ ਦਾ ਖਰਚਾ ਕੌਣ ਚਲਾਊਗਾ?
ਕੋਈ ਗੱਲ ਨਹੀਂ, ਸਾਰੇ ਆਪੇ ਚਲਾ ਲਾਂਗੇ, ਮੈਂ ਦੇਖਦਾ ਫਿਰਦਾ ਕੰਮ, ਕਿਤੇ ਜਾਣ ਦੀ ਕੋਈ ਲੋੜ ਨਹੀਂ ਫਿਰ।
ਸਾਰੇ ਕੌਣ ਚਲਾ ਲੂਗਾ? ਦੱਸ ਤਾਂ ਸੀ ਵੀ ਸਾਰੇ ਕਿੱਥੋਂ ਚਲਾ ਲੇਗਾ ਤੂੰ?
ਫਿਰ ਜਦੋਂ ਪੈਸੇ ਮੰਗਦਾ ਤਾਂ ਜਦੋਂ ਪੈਸੇ ਤਾਂ ਦੇਣੇ ਨਹੀਂ, ਫਿਰ ਕੰਮ ਕਰਨ ਦਾ ਕੀ ਫਾਇਦਾ?
ਹਾਂ
ਤੇਰੇ ਵਾਸਤੇ ਹੈ ਨਹੀਂ ਪੈਸੇ।
ਭਾਈ ਘਰ ਦਾ ਖਰਚਾ ਸਾਰਾ ਹੀ ਇਹ ਕਰਦੀ ਹੈ ਜਵਾਕੜੀ। ਹੈਂ, ਮੈਂ ਤਾਂ ਸਮਾਂ ਇਹਨੂੰ ਪੜਨੋਂ ਹਟਾ ਲਈ, ਜੇ ਇਹਨੂੰ ਕਿਤੇ ਪੂਰਾ ਪੜ੍ਹਾਈ ਲਿਖਾਈ ਹੁੰਦੀ ਇਹ ਕੋਈ ਨੌਕਰੀ ਲੱਗ ਜਾਂਦੀ।
ਫਿਰ ਆਪ ਉਹ ਕਰ ਲੈਂਦੀ ਮਾਂ, ਫਿਰ ਪੜ੍ਹਾ ਲੈਂਦੀ, ਕਿਉਂ ਹਟਾਇਆ?
ਹਾਂ,
ਕਿਹਨੇ ਕਿਹਾ ਸੀ ਹਟਾਉਣ ਨੂੰ?
ਆ ਰੱਬ ਨੇ ਮੈਨੂੰ ਮੰਜੇ ਤੇ ਪਾਤੀ ਤਾਂ ਹਟ ਗਈ ਵਿਚਾਰੀ, ਇਹਦਾ ਕਿਹੜਾ ਜੀ ਕਰਦਾ ਸੀ। ਤੂੰ ਤਾਂ ਜਮੀ ਨਹੀਂ ਸੋਚਦਾ ਘਰ ਬਾਰੇ, ਉਲਟਾ ਉਹ ਤੋਂ ਪੈਸੇ ਮੰਗਦਾ।
ਜੀ ਕਰਦਾ ਸੀ। ਮੈਂ ਕੀ ਸੋਚਾਂ ਹੁਣ, ਉਹ ਪਿਓ ਨੇ ਕੀ ਸੋਚ ਲਿਆ, ਕੀ ਕਰ ਗਿਆ ਉਹ? ਕੁਛ ਨਹੀਂ ਕੀਤਾ ਉਹਨੇ,
ਲੈ ਆ ਕਿ ਪਿਓ ਨੇ ਕੀ ਕਰਤਾ? ਤੇ ਪਿਓ ਜਿੰਨੇ ਕੁ ਜੋਗਾ ਹੈਗਾ ਸੀ ਭਾਈ, ਜਿੰਨਾ ਚਿਰ ਜਿਉਂਦਾ ਸੀ ਕਰਕੇ ਹੀ ਗਿਆ। ਸੋ ਤੋਂ ਤੇਰੇ ਤੋਂ ਤਾਂ ਡਲੀ ਵੀ ਨਹੀਂ ਲੱਗੀ ਉਦੋਂ ਬਾਅਦ।
ਕਰਕੇ ਗਿਆ, ਆਹ ਦਿਖੀ ਜਾਂਦਾ,
ਐਡਾ ਐਡਾ
ਆਹ ਕਰਕੇ ਗਿਆ ਪਿਓ, ਦੇਖ ਲੈ ਟੀਨ ਪਾ ਰੱਖਿਆ, ਛੱਤ ਤਾਂ ਪਈ ਨਹੀਂ।
ਦੀ ਛੱਤ ਪਾ ਗਿਆ ਨਾ, ਹੁਣ ਤੂੰ ਪਾ ਲੈ ਲੈਂਟਰ, ਤੇ ਇੱਥੋਂ ਤਾਂ ਡਲੀ ਵੀ ਨਹੀਂ ਲੱਗੀ ਉਦੋਂ ਬਾਅਦ।
ਕਿਉਂ ਮੱਥਾ ਮਾਰਿਆ ਇਹਦੇ ਨਾਲ? ਕੋਈ ਫਾਇਦਾ ਨਹੀਂ, ਇਹ ਬਕਵਾਸ ਕਰਦਾ ਫਾਲਤੂ ਦੀ। ਇਹੀ ਕੁਛ ਇਹਦੇ ਕੋਲ ਵਿਹਲੇ ਨੂੰ ਦੇਈ ਜਾਓ ਬਸ, ਇਹਨੂੰ ਖਵਾਈ ਜਾਓ।
ਨਹੀਂ ਮੈਂ ਤਾਂ ਕੋਠੀ ਪਾਉਂਗਾ ਸਿੱਧੀ।
ਪਾਵੇਂਗਾ ਕੋਠੀਆਂ, ਦੇਖੀ ਜਾਊ।
ਮਾਂ ਇਹਦੀ ਕੋਠੀ 'ਚ ਹੀ ਬੈਠੀ ਚੰਗਾ, ਜਿਹੜੀ ਇਹ ਪਾਊਗਾ।
ਹਾਂ, ਉਹ ਪਹਿਲਾਂ ਭੈਣ ਦੇ ਵਿਆਹ ਵਾਸਤੇ ਤਾਂ ਰੁਪਈਆ ਜੋੜ ਲੈ, ਕੋਠੀ ਤੇ ਜਦੋਂ ਪਊਗੀ ਦੇਖੀ ਜਾਊ।
ਕੋਈ ਫਿਰ ਲੈ ਉਹ ਹੌਲੀ ਹੌਲੀ ਹੋਊਗਾ ਹੁਣ ਸਾਰਾ ਕੁਛ ਮੈਂ ਇੱਕੋ ਦਮ ਤਾਂ ਨਹੀਂ ਹੋ ਜਾਊਗਾ, ਹੱਥਾਂ ਦੇ ਸਰੋਂ ਜਮਾਨੇ ਦੋਸਤਾਂ ਤਾਂ ਐ ਕਹਿੰਦੇ ਉਹ ਕੋਠੀ ਵੀ ਇੱਕੋ ਦਮ ਹੀ ਬਸ ਬਣ ਜੇ, ਐ ਛੂਹ ਮੰਤਰ ਆ ਜਿਵੇਂ ਜਾਦੂ ਹੀ ਹੈ ਤਾਂ ਬਸ।
ਵੀਰੇ ਮੇਰੀ ਗੱਲ ਸੁਣ, ਆ ਤੂੰ ਘਰ ਨੂੰ ਸੈੱਟ ਕਰਾ ਲੈ, ਕੋਠੀ ਤਾਂ ਬਾਅਦ ਚ ਪਾ ਲਈ, ਕੋਈ ਨਾ ਕੰਮ ਕਰ ਲੱਗ ਜਾ ਕੋਈ।
ਕੋਈ ਗੱਲ ਨਹੀਂ, ਸੋਚ ਹੋਣੀ ਚਾਹੀਦੀ ਆ ਵੱਡੀ, ਤੁਹਾਡੇ ਵਾਂਗੂ ਨਹੀਂ ਹੁਣ ਤਾਂ ਐ ਆ ਬਸ ਆਹ ਘਰ ਤੱਕ ਹੀ ਰਹਿ ਜਾਓ ਦੋਸਤਾਂ, ਉਹ ਕੋਠੇ ਤੱਕ ਹੀ ਰਹਿ ਜਾਓ ਬਸ।
ਆਹੋ ਕੱਲੀਆਂ ਕੱਲੀਆਂ ਸੋਚਾਂ ਵੱਡੀਆਂ ਰੱਖ, ਕਰਿਓ ਨਾ ਕੁਛ।
ਹਾਂ
ਆ ਜਾ ਮਾਂ, ਕਿਉਂ ਮੱਥਾ ਮਾਰਿਆ ਇਹਦੇ ਨਾਲ?
ਗੱਲ ਸੁਣ ਮੁੰਡਿਆ, ਉਹ ਵਿਚਾਰੀ ਲੋਕਾਂ ਦੇ ਧੰਦੇ ਕਰਦੇ, ਉਹਦੇ ਵਾਸਤੇ ਸੋਚ ਲੈ ਕੁਛ।
ਮਾਂ ਦੇਖਦੇ ਫਿਰਦੇ ਆ ਫਿਰ ਹੁਣ, ਮੈਂ ਕਿਹੜਾ ਜਾਂਦਾ ਨਹੀਂ। ਤੁਸੀਂ ਤਾਂ ਆਉਣ ਨੂੰ ਆਏ ਜਦੋਂ ਯਾਰ ਬਹਿ ਜਾਓ 5 ਮਿੰਟ ਤੁਹਾਡੇ ਕੋਲ, ਤੁਸੀਂ ਤਾਂ ਬਸ ਇਹ ਕੀਰਨੇ ਪਾਉਣ ਲੱਗ ਜਾਂਦੇ ਹੋ। ਮੈਂ ਕੁਛ ਕਰਦਾ ਨਹੀਂਗਾ, ਹੁਣ ਦੇਖਦਾ ਤਾਂ ਫਿਰਦਾਗਾ। ਹੁਣ ਐ ਛੋਟੇ ਮੋਟੇ ਕੰਮ ਤਾਂ ਹੁੰਦੇ ਨੇ, ਜਿਵੇਂ ਤੁਸੀਂ ਕਹਿੰਦੇ ਹੋ ਵੀ ਬੱਠਲ ਚੱਕ ਲੈ ਜਾ ਕੇ, ਉਹ ਨਹੀਂ ਹੁੰਦੇ ਜੱਟ ਤੋਂ।
ਚੱਲ ਨਾ ਬੱਠਲ ਚੱਕ ਫਿਰ, ਜਿਹੜੇ ਤੇਰਾ ਕੰਮ ਕਰਨ ਵਾਲਾ ਉਹ ਤਾਂ ਕਰ ਲੈ। ਇਹਦਾ ਵੀ ਹੁਣ ਕੋਈ ਰਿਸ਼ਤਾ ਦੇਖਣਾ ਹੈ, ਇਹਨੂੰ ਸਾਰੀ ਉਮਰ ਇੱਥੇ ਤਾਂ ਨਹੀਂ ਬਿਠਾਈ ਰੱਖਣਾ।
ਨਹੀਂ ਪਾਉਂਦੇ, ਸਾਰਾ ਕੁਝ ਕਰਾਂਗੇ, ਕੋਈ ਨੀ।
ਚੱਲ ਠੀਕ ਹੈ, ਚੰਗਾ ਕਰ ਲੇਗਾ ਤੂੰ ਤਾਂ, ਜਦੋਂ ਦੇਖੀ ਜਾਊਗੀ।
ਬੋਲੀ ਜਾਂਦੇ ਆ ਯਾਰ, ਗੱਲ ਨਹੀਂ ਕੋਈ ਬਾਤ ਨਹੀਂ, ਇੱਕੋ ਦਮ ਹੀ ਹੋ ਜਾਊਗਾ, ਦੱਸ ਕੋਈ ਖੇਡ ਆ ਇਹ?